ਇੱਕ ਸ਼ਖਸੀਅਤ ਇੱਕ ਮੁਲਾਕਾਤ ਪ੍ਰੋਗਰਾਮ ਤਹਿਤ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਸੁਖਦੇਵ ਸਿੰਘ ਜੀ ਲੋਹਕਾ, ਜੋ ਕਿ ਤਰਨਤਾਰਨ ਵਿੱਚ ਬਤੌਰ ਕੌਂਸਲਰ ਵੀ ਸੇਵਾ ਨਿਭਾ ਚੁੱਕੇ ਹਨ ਅਤੇ District Consumer Welfare Forum registered Tarn Taran ਦੇ ਪੰਜਵੀਂ ਵਾਰ ਪ੍ਰਧਾਨ ਚੁਣੇ ਗਏ ਹਨ। ਜਾਣਦੇ ਹਾਂ ਇਹਨਾਂ ਦੇ ਕੋਲੋਂ ਕਿ ਜਿਹੜੀ ਇਹਨਾਂ ਵੱਲੋਂ ਐਨ ਜੀ ਓ ਬਣਾਈ ਗਈ ਹੈ, ਜਿਸ ਦੇ ਪ੍ਰਧਾਨ ਚੁਣੇ ਗਏ ਆ, ਇਸ ਦਾ ਕੀ ਮਕਸਦ ਆ ਅਤੇ ਇਸ ਦੀ ਕੀ ਲੋਕ ਸਹੂਲਤ ਇਹਨਾਂ ਕੋਲੋਂ ਪ੍ਰਾਪਤ ਕਰ ਸਕਦੇ ਹਨ। ਸਰ, ਸਵਾਗਤ ਹੈ ਤੁਹਾਡਾ।
ਵੇਖੋ ਜੀ, ਸਾਡਾ ਮਕਸਦ ਇਹ ਆ ਵੀ ਅਸੀਂ ਬਹੁਤ ਸਾਰੀਆਂ ਸ਼ਹਿਰ ਦੇ ਵਿੱਚ ਐਨ ਜੀ ਓ ਚੱਲ ਰਹੀਆਂ ਹੈਗੀਆਂ ਵਾ, ਜਿਹੜੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਦੀਆਂ, ਪਰ ਜਿਹੜੀ ਸਾਡੇ ਕੰਜ਼ਿਊਮਰ ਫੋਰਮ ਆ, ਇਹਦਾ ਇੱਕ ਵੱਖਰਾ ਹੀ ਕੰਮ ਆ ਕਿ ਜੋ ਲੋਕ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦਦੇ ਸੇਲਜ਼ਮੈਨ ਦੇ ਕੋਲੋਂ, ਜਦੋਂ ਉਹ ਚੀਜ਼ ਖਰੀਦਦੇ ਆ, ਚਾਹੇ ਭਾਵੇਂ ਉਹ ਕੱਪੜੇ ਦੀ ਦੁਕਾਨ ਤੋਂ ਹੋਵੇ, ਚਾਹੇ ਇਲੈਕਟ੍ਰੋਨਿਕ ਗੁੱਡਸ ਦੀ ਦੁਕਾਨ ਤੋਂ ਹੋਵੇ, ਚਾਹੇ ਹੋਰ ਕਿਸੇ ਵੀ, ਮਤਲਬ ਕਿ ਸਾਰੇ ਸ਼ਹਿਰ ਦੇ ਵਿੱਚੋਂ ਕਿਸੇ ਵੀ ਦੁਕਾਨ ਤੋਂ ਜਦੋਂ ਕੰਜ਼ਿਊਮਰ ਕੋਈ ਚੀਜ਼ ਖਰੀਦਦਾ ਵਾ, ਉਹਦੀ ਚੀਜ਼ ਜਦੋਂ ਖਰਾਬ ਹੋ ਜਾਂਦੀ ਵਿਦਇਨ ਗਰੰਟੀ, ਅਤੇ ਜਦੋਂ ਕੰਜ਼ਿਊਮਰ ਲੈ ਕੇ ਜਾਂਦਾ ਸੇਲਜ਼ਮੈਨ ਦੇ ਕੋਲ, ਦੁਕਾਨਦਾਰ ਦੇ ਕੋਲ ਵੀ ਜੇ ਇਹ ਜਿਹੜੀ ਮੇਰੀ ਚੀਜ਼ ਖਰਾਬ ਹੋ ਗਈ, ਤੁਹਾਡੀ ਗਰੰਟੀ ਚੱਲ ਰਹੀ ਆ, ਇਹਨੂੰ ਚੇਂਜ ਕਰ ਦਿੱਤਾ ਜਾਵੇ। ਪਰ ਬਹੁਤ ਸਾਰੇ ਦੁਕਾਨਦਾਰ ਜਿਹੜੇ ਆ, ਉਹ ਉਹਨੂੰ ਚੇਂਜ ਨਹੀਂ ਕਰਦੇ ਹੈਗੇ। ਲਾਰਾ ਲੱਪਾ, ਲਾਰਾ ਲੱਪਾ, ਲਾਰਾ ਲੱਪਾ ਲਾਈ ਜਾਂਦੇ, ਜਿਹਦੇ ਵਿੱਚ ਲਗਭਗ ਪੰਜ ਚਾਰ ਛੇ ਮਹੀਨੇ ਲੰਘਾ ਦਿੰਦੇ ਨੇ। ਜਿੱਥੇ ਆਮ ਸਧਾਰਨ ਜਿਹੜੀਆਂ ਚੀਜ਼ਾਂ ਹੁੰਦੀਆਂ ਸਸਤੇ ਰੇਟ ਦੇ ਵਿੱਚ, ਉਹਦਾ ਤਾਂ ਕੋਈ ਖਤਰਾ ਨਹੀਂ, ਪਰ ਜਿਹੜੇ ਇਲੈਕਟ੍ਰੋਨਿਕ ਗੁੱਡਸ ਆ, ਜਿਵੇਂ ਟੈਲੀਵਿਜ਼ਨ ਹੋ ਗਿਆ, ਐਲ ਈ ਡੀ ਹੋ ਗਈ, ਫਰਿੱਜ ਹੋ ਗਈ, ਜਾਂ ਇਸ ਤੋਂ ਵੱਡੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਹਜ਼ਾਰਾਂ ਰੁਪਈਆਂ ਦੀਆਂ ਮਤਲਬ ਮਿਲਦੀਆਂ ਵਾ, ਉਹਨਾਂ ਦੇ ਮਾਮਲੇ ਦੇ ਵਿੱਚ ਫਿਰ ਜਿਹੜੇ ਲੋਕ ਆ ਬੜੇ ਔਖੇ ਹੁੰਦੇ ਨੇ। ਇਸ ਤੋਂ ਇਲਾਵਾ ਸਰਕਾਰੀ ਤੌਰ 'ਤੇ ਜੇ ਕੋਈ ਬਿਜਲੀ ਦੇ ਬਿੱਲ ਹੋ ਗਏ ਜਾਂ ਟੈਲੀਫੋਨ ਦੇ ਨਾਲ ਕੰਸਰਨਡ ਕੰਮ ਹੋ ਗਿਆ ਜਾਂ ਹੋਰ ਕਿਸੇ ਮਹਿਕਮੇ ਦੇ ਨਾਲ ਕੰਮ ਹੋ ਗਿਆ, ਉੱਥੇ ਵੀ ਜਦੋਂ ਕੰਜ਼ਿਊਮਰ ਦਾ ਕੰਮ ਨਹੀਂ ਹੋ ਰਿਹਾ, ਉਹ ਵੀ ਸਾਡੇ ਘੇਰੇ ਦੇ ਵਿੱਚ ਆਉਂਦਾ। ਉੱਥੇ ਵੀ ਮਤਲਬ ਅਸੀਂ ਜਿਹੜੀ ਇਹ ਸਾਰੀ ਗੱਲਬਾਤ ਕਰਦੇ ਹਾਂ ਜੀ।
ਮਤਲਬ ਤੁਹਾਡੇ ਕੋਲ ਜਿਹੜੇ ਬੰਦੇ ਨੂੰ ਲੋੜ ਆ ਕਰਦੇ ਆ, ਕਿਸ ਤਰ੍ਹਾਂ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ?
ਉਹਨਾਂ ਦੀ ਹੈਲਪ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਦੋਂ ਕੰਜ਼ਿਊਮਰ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦਦਾ ਅਤੇ ਅਸੀਂ ਅਪੀਲ ਕਰਦੇ ਹਾਂ ਸਮੇਂ-ਸਮੇਂ ਦੇ ਮੁਤਾਬਕ ਦੱਸਦੇ ਲੋਕਾਂ ਨੂੰ, ਜਿਹਦੇ ਵਿੱਚ ਅਸੀਂ ਇੱਕ ਪੈਂਫਲੇਟ ਜਿਹੜਾ ਛਾਪ ਕੇ ਸਾਲ ਬਾਅਦ ਇੱਕ ਵਾਰੀ ਸਾਰੇ ਸ਼ਹਿਰ 'ਚ ਵੰਡਦੇ ਹਾਂ। ਸਮੇਂ-ਸਮੇਂ ਦੇ ਮੁਤਾਬਕ ਕਾਲਜਾਂ, ਸਕੂਲਾਂ ਜਾਂ ਹੋਰ ਪਬਲਿਕ ਥਾਵਾਂ 'ਤੇ ਅਸੀਂ ਸੈਮੀਨਾਰ ਵੀ ਕਰਦੇ ਹਾਂ, ਜਿਹਦੇ ਵਿੱਚ ਬਹੁਤ ਸਿਆਣੇ ਜਿਹੜੇ ਮਤਲਬ ਕੰਜ਼ਿਊਮਰ ਦੇ ਹੱਕਾਂ ਬਾਰੇ ਜਿਹੜੇ ਦੱਸ ਸਕਦੇ, ਉਹਨਾਂ ਨੂੰ ਲੈ ਕੇ ਆਉਂਦੇ ਹਾਂ। ਸਮੇਂ-ਸਮੇਂ ਦੇ ਮੁਤਾਬਕ ਸਾਡੇ ਕੰਜ਼ਿਊਮਰ ਕੋਰਟ ਦਾ ਜਿਹੜਾ ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਨਾਲ ਵੀ ਗੱਲ ਹੁੰਦੀ ਆ, ਦੱਸੀਦਾ ਵਾ। ਸੋ ਉਹਦੇ ਵਿੱਚ ਇੱਕ ਗੱਲ ਜ਼ਰੂਰੀ ਸਾਲ ਜੀ, ਮਤਲਬ ਜਿਹੜਾ ਬਿੱਲ ਲੈਣਾ ਬਹੁਤ ਜ਼ਰੂਰੀ ਆ। ਅਗਰ ਜੇ ਆਪਾਂ ਕੋਈ ਚੀਜ਼ ਲੈ ਲੈਂਦੇ ਹਾਂ, ਸਪੋਜ਼ ਕਰੋ ਵੀ ਆਪਾਂ ਫਰਿੱਜ ਲਈ ਆ ਜਾਂ ਕੋਈ ਹੋਰ ਕੋਈ ਚੀਜ਼ ਲਈ ਆ, ਆਪਾਂ ਬਿੱਲ ਲੈਂਦੇ ਹੀ ਨਹੀਂ। ਬਿੱਲ ਤੋਂ ਬਗੈਰ ਹੀ ਉਹ ਜਿਹੜੀ ਚੀਜ਼ ਖਰਾਬ ਹੋ ਜਾਂਦੀ ਹੈ, ਅਤੇ ਜਦੋਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਵਾਪਸ ਕਰੋ ਜੀ ਜਾਂ ਠੀਕ ਕਰੋ ਜੀ, ਜਾਂ ਮੋਟਰਸਾਈਕਲ ਲਿਆ ਕਿਸੇ ਨੇ ਜਾਂ ਹੋਰ ਕੋਈ ਇਹੋ ਜਿਹੀ ਮਹਿੰਗੀ ਚੀਜ਼ ਲਈ ਆ, ਜੇਕਰ ਬਿੱਲ ਨਾ ਲਿਆ ਹੋਵੇ ਉੱਥੇ ਪ੍ਰੋਬਲਮ ਆਉਂਦੀ ਆ। ਜੇ ਬਿੱਲ ਲਿਆ ਹੋਵੇ ਨਾ, ਫਿਰ ਅਸੀਂ ਮਤਲਬ ਉਸ ਪਾਰਟੀ ਨੂੰ ਆਪ ਜਾ ਕੇ ਮਿਲਦੇ ਹਾਂ, ਖਪਤਕਾਰ ਦੇ ਨਾਲ ਜਾ ਕੇ ਪਾਰਟੀ ਨੂੰ ਮਿਲੀਦਾ ਵਾ ਔਰ ਮਿਲ ਕੇ ਉਸ ਕਨ ਉਹ ਸੇਲਜ਼ਮੈਨ ਨਾਲ ਗੱਲ ਕਰੀਦੀ ਆ ਵੀ ਇੱਕ ਸ਼ਹਿਰ ਆ, ਇੱਕ ਸ਼ਹਿਰ ਦੇ ਵਿੱਚ ਆਪਾਂ ਸਾਰੇ ਬਰਾਬਰ ਰਹਿ ਰਹੇ ਹਾਂ ਅਤੇ ਚੰਗੀ ਗੱਲ ਹੈ ਕਿ ਆਪਾਂ ਬਹਿ ਕੇ ਫੈਸਲਾ ਕਰ ਲਈਏ, ਔਰ ਕੋਸ਼ਿਸ਼ ਸਾਡੀ ਇਹ ਹੁੰਦੀ ਕਿ ਬਹੁਤ ਸਾਰੇ ਫੈਸਲੇ ਜਿਹੜੇ ਨਿਪਟਾ ਦਿੱਤੇ ਜਾਂਦੇ ਆ। ਜਾ ਕੇ ਸਾਡੇ ਇੱਕੀ ਮੈਂਬਰ ਨੇ ਔਰ ਅਸੀਂ ਇੱਕੀਆਂ ਮੈਂਬਰਾਂ ਨੂੰ ਪਾਵਰ ਦਿੱਤੀ ਆ ਵੀ ਤੁਸੀਂ ਆਪਣੇ ਲੈਵਲ 'ਤੇ ਕੰਮ ਕਰ ਸਕਦੇ ਜੇ। ਜਦੋਂ ਸਾਡੇ ਮੈਂਬਰ ਦੇ ਕਿਸੇ ਕੋਲ ਕਿਸੇ ਵੇਲੇ ਕੋਈ ਪ੍ਰੋਬਲਮ ਵੱਡੀ ਆ ਜਾਂਦੀ, ਉਹ ਮਸਲਾ ਹੱਲ ਨਹੀਂ ਹੁੰਦਾ, ਤਾਂ ਫਿਰ ਮਤਲਬ ਉਹ ਮੇਰੇ ਨਾਲ ਕੰਟੈਕਟ ਕਰਦੇ ਨੇ ਐਜ ਏ ਪ੍ਰੈਜ਼ੀਡੈਂਟ। ਸਾਡਾ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਹੈਗੇ ਨੇ, ਜਨਰਲ ਸਕੱਤਰ ਨੇ। ਸੋ ਉੱਥੇ ਮਤਲਬ ਸਾਡੀ ਕੋਸ਼ਿਸ਼ ਹੁੰਦੀ ਆ ਵੀ ਫੈਸਲਾ ਕਰਵਾ ਦਈਏ। ਅਗਰ ਜੇ ਨਹੀਂ ਹੁੰਦਾ ਤਾਂ ਫਿਰ ਮਤਲਬ ਅਸੀਂ ਤਾਂ ਕੰਜ਼ਿਊਮਰ ਫੋਰਮ ਦੇ ਤੌਰ 'ਤੇ ਕੰਮ ਕਰਦੇ ਹਾਂ। ਫਿਰ ਮਤਲਬ ਕੰਜ਼ਿਊਮਰ ਕੋਰਟ ਆ, ਜਿਹਨੂੰ ਡਿਸਟ੍ਰਿਕਟ ਕੰਜ਼ਿਊਮਰ ਕੋਰਟ ਆਖਦੇ ਨੇ, ਜਿਹਦੇ ਸਤਿਕਾਰਯੋਗ ਰਿਟਾਇਰਡ ਜੱਜ ਸੈਸ਼ਨ ਕੋਰਟ ਦੇ ਹੁੰਦੇ ਨੇ। ਫਿਰ ਅਸੀਂ ਉਹ ਕੇਸ ਜਿਹੜਾ ਵਾ ਮਤਲਬ ਉੱਥੇ ਕੰਜ਼ਿਊਮਰ ਕੋਰਟ ਦੇ ਵਿੱਚ ਰੈਫਰ ਕਰਵਾ ਦਿੰਦੇ ਹਾਂ। ਤੁਹਾਨੂੰ ਖੁਸ਼ੀ ਹੋਊਗੀ ਇਸ ਗੱਲ ਦੀ ਦੱਸਦਿਆਂ ਕਿ ਮਤਲਬ ਕੰਜ਼ਿਊਮਰ ਕੋਰਟ ਦੇ ਵਿੱਚ ਜਦੋਂ ਕੇਸ ਲਾਈਦਾ, ਪਰ ਜਿਹੜਾ ਜਿਹੜਾ ਸਾਡੇ ਕੰਟੈਕਟ ਦੇ ਵਿੱਚ ਆ ਜਾਂਦਾ ਵਾ, ਅਸੀਂ ਆਉਂਦੇ ਹਾਂ ਵੀ ਇਹਦੇ ਵਿੱਚ ਕੋਈ ਵਕੀਲ ਕਰਨ ਦੀ ਲੋੜ ਨਹੀਂ, ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ, ਕੋਈ ਐਡਵਾਈਜ਼ਰ ਕਰਨ ਦੀ ਲੋੜ ਨਹੀਂ। ਸਿਰਫ ਸੌ ਰੁਪਈਏ ਦਾ ਇੱਕ ਸਟਾਮ ਲੈਣਾ ਵਾ। ਉਸ ਸਟਾਮ ਦੇ ਉੱਤੇ ਆਪਾਂ ਨਾਲ ਜਿਹੜੇ ਬਿੱਲ ਨੇ ਬਿੱਲ ਲਾ ਦੇਣੇ ਆ ਅਤੇ ਜੋ ਮਤਲਬ ਆਪਾਂ ਉੱਥੇ ਜੋ ਕੁਝ ਆਪਣੇ ਨਾਲ ਵਾਪਰਿਆ ਸਾਰਾ ਕੁਝ ਉੱਥੇ ਲਿਖ ਦੇਣਾ। ਆਪਾਂ ਕੰਜ਼ਿਊਮਰ ਕੋਰਟ ਦੇ ਵਿੱਚ ਉਹ ਸਬਮਿਟ ਕਰ ਦੇਣਾ ਵਾ, ਜਿੱਥੇ ਇੱਕ ਵੀ ਪੈਸਾ ਨਹੀਂ ਲੱਗਦਾ ਸੌ ਰੁਪਈਏ ਤੋਂ ਇਲਾਵਾ। ਤੋਂ ਫਿਰ ਮਤਲਬ ਕੰਜ਼ਿਊਮਰ ਕੋਰਟ ਜਿਹੜੀ ਆ, ਅਗਲੀ ਸਾਲ ਦੀ ਸਾਰੀ ਕਾਰਵਾਈ ਜਿਹੜੀ ਕੰਜ਼ਿਊਮਰ ਕੋਰਟ ਦੀ ਆ।
ਸਰ, ਹੁਣ ਤੱਕ ਆਪਣੇ ਕੋਲ ਕਿੰਨੇ ਮ- ਮਸਲੇ ਜਿਹੜੇ ਕਿ ਆਪਾਂ ਕੋਰਟ ਦੇ ਥਰੂ ਲੋਕਾਂ ਦੇ ਹੱਲ ਕਰਵਾਏ ਆ?
ਕੋਰਟ ਦੇ ਥਰੂ ਮਤਲਬ ਬਹੁਤੇ ਕੇਸ ਸਾਡੇ ਜਿਹੜੇ ਐਮੀਕੇਬਲੀ ਹੱਲ ਹੋ ਜਾਂਦੇ ਆ, ਕਿਉਂਕਿ ਸ਼ਹਿਰ ਛੋਟਾ ਵਾ, ਸ਼ਹਿਰ ਛੋਟੇ ਦੇ ਵਿੱਚ ਸਾਰੇ ਇੱਕ ਦੂਜੇ ਦੇ ਵਾਕਫ ਹੁੰਦੇ ਆ। ਬਹੁਤ ਸਾਰੇ ਕੇਸ ਜਿਹੜੇ ਆ, ਤਕਰੀਬਨ ਲਗਭਗ ਸਾਲ ਦੇ ਵਿੱਚ ਅੱਠ ਦਸ ਕੇਸ ਸਾਡੇ ਕੋਲ ਆਉਂਦੇ ਆ, ਜਿਹੜੇ ਅਸੀਂ ਕੋਰਟ ਨੂੰ ਰੈਫਰ ਕਰਦੇ ਹਾਂ।
ਸੋ ਇਹ ਸਨ ਸਾਡੇ ਨਾਲ ਡਾਕਟਰ ਸੁਖਦੇਵ ਸਿੰਘ ਜੀ ਲੋਹਕਾ, ਜੋ ਕਿ ਕੰਜ਼ੂਮਰ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਅਵੇਅਰ ਕਰਦੇ ਆ ਅਤੇ ਇਹਨਾਂ ਦੀ ਐਨ ਜੀ ਓ ਜਿਹੜੀ ਕਿ ਵੱਡੇ ਪੱਧਰ 'ਤੇ ਪਿਛਲੇ ਪੰਦਰਾਂ ਸਾਲ ਤੋਂ ਕੰਮ ਕਰ ਰਹੀ ਆ।